ਇੱਕ ਵਾਰ ਗੁਰੂ ਜੀ ਦਾ ਇੱਕ ਸਿੰਘ ਸੀ ਜੋ ਪਿੰਡ-ਪਿੰਡ ਜਾ ਕੇ ਸਿੱਖੀ ਦਾ ਪ੍ਰਚਾਰ ਕਰਿਆ ਕਰਦਾ ਸੀ। ਇੱਕ ਦਿਨ ਪ੍ਰਚਾਰ ਕਰਦੇ ਕਰਦੇ ਕਾਫੀ ਦੂਰ ਤੇ ਪਿੰਡਾਂ ਵਿੱਚ ਚਲਾ ਗਿਆ ਤੇ ਵਾਪਸ ਮੁੜਦੇ ਮੁੜਦੇ ਉਸ ਨੂੰ ਰਾਤ ਪੈ ਗਈ। ਫਿਰ ਸਿੰਘ ਸੋਚਣ ਲੱਗਾ, ਹਨੇਰਾ ਹੋ ਗਿਆ ਹੈ, ਅੱਜ ਰਾਤ ਇੱਥੇ ਹੀ ਕਿਤੇ ਜੰਗਲ ਵਿੱਚ ਗੁਜ਼ਾਰ ਲੈਂਦਾ ਹਾਂ ਤੇ ਸਵੇਰ ਲੋਅ ਲੱਗਦੇ ਹੀ ਸ਼੍ਰੀ ਅਨੰਦਪੁਰ ਸਾਹਿਬ ਵੱਲ ਚਾਲੇ ਪਾ ਦੇਵਾਂਗਾ। ਇੰਨਾ ਸੋਚਦੇ ਸੋਚਦੇ ਉਹਦੀ ਸਾਹਮਣੇ ਇੱਕ ਪੱਥਰ ਤੇ ਅੱਖ ਲੱਗ ਗਈ। ਜਦੋਂ ਅਗਲੇ ਦਿਨ ਉੱਠ ਕੇ ਨਿਤਨੇਮ ਕਰਨ ਤੋਂ ਬਾਅਦ ਚਾਲੇ ਪਾਉਣ ਦੀ ਤਿਆਰੀ ਕਰਨ ਲੱਗਾ, ਹੁਣ ਥੋੜ੍ਹੀ ਲੋਅ ਵੀ ਲੱਗ ਗਈ ਸੀ, ਪਰ ਜਦ ਉਸਨੇ ਥੱਲੇ ਦੇਖਿਆ ਤਾਂ ਉਹ ਕਰੜੇ ਪੀਰ ਦੀ ਮੜ੍ਹੀ ਤੇ ਬੈਠਾ ਹੋਇਆ ਸੀ। ਫਿਰ ਉਸ ਨੂੰ ਅਹਿਸਾਸ ਹੋਇਆ ਕਿ ਸਾਰੀ ਰਾਤ ਉਹ ਇਸ ਮੜ੍ਹੀ ਤੇ ਸੁੱਤਾ ਰਿਹਾ। ਉਸਨੇ ਸੁਣ ਰੱਖਿਆ ਸੀ ਕਿ ਪੀਰ ਮੜ੍ਹੀ ਦਾ ਨਿਰਾਦਰ ਕਰਨ ਵਾਲਿਆਂ ਨੂੰ ਪੁੱਠਾ ਟੰਗ ਦਿੰਦਾ ਹੈ। ਇਹ ਸੋਚਦਿਆਂ ਸੋਚਦਿਆਂ ਉਸ ਦੇ ਮਨ ਵਿੱਚ ਥੋੜ੍ਹਾ ਜਿਹਾ ਡਰ ਪੈਦਾ ਹੋ ਗਿਆ। ਤੁਰੰਤ ਦੋਵੇਂ ਹੱਥ ਜੋੜ ਕੇ ਪੀਰ ਮੂਹਰੇ ਮੱਥਾ ਟੇਕਿਆ ਤੇ ਉਸਨੇ ਕਿਹਾ ਕਿ ਪੀਰ ਜੀ, ਮੈਨੂੰ ਮਾਫ ਕਰਨਾ, ਮੈਥੋਂ ਅਣਜਾਣੇ ਵਿੱਚ ਇਹ ਗਲਤੀ ਹੋ ਗਈ। ਬਸ ਇੰਨਾ ਕਹਿਣ ਦੀ ਹੀ ਦੇਰ ਸੀ, ਉਸ ਪੀਰ ਨੇ ਉਸ ਨੂੰ ਪੁੱਠਾ ਟੰਗ ਦਿੱਤਾ। ਜਿਸ ਤੋਂ ਬਾਅਦ ਸਿੰਘ ਨੇ ਬਥੇਰੇ ਹੱਥ ਜੋੜੇ, ਮਿੰਨਤਾਂ ਕਰੀਆਂ, ਪਰ ਪੀਰ ਥੱਲੇ ਨਾ ਲਾਹਵੇ। ਇਲਾਕੇ ਦੇ ਪਿੰਡਾਂ 'ਚ ਖਬਰ ਅੱਗ ਵਾਂਗ ਫੈਲ ਗਈ ਕਿ ਗੁਰੂ ਦਾ ਸਿੱਖ ਕਰੜੇ ਪੀਰ ਨੇ ਪੁੱਠਾ ਟੰਗ ਦਿੱਤਾ ਹੈ। ਲੋਕੀ ਇਕੱਠੇ ਹੋਣਾ ਸ਼ੁਰੂ ਹੋ ਗਏ, ਕਿਉਂਕਿ ਲੋਕਾਂ ਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਜਿਸ ਸਿੰਘ ਦਾ ਗੁਰੂ ਇੰਨਾ ਮਹਾਨ ਸੰਤ ਸਿਪਾਹੀ ਹੋਵੇ, ਉਸ ਨੂੰ ਕੋਈ ਪੀਰ ਕਿਵੇਂ ਟੰਗ ਸਕਦਾ ਹੈ। ਹੁਣ ਤੱਕ ਸਿੰਘ ਨੂੰ ਵੀ ਮਹਿਸੂਸ ਹੋ ਗਿਆ ਕਿ ਉਸਨੇ ਪੀਰ ਮੂਹਰੇ ਸਿਰ ਝੁਕਾ ਕੇ ਕਿੰਨੀ ਵੱਡੀ ਗਲਤੀ ਕੀਤੀ ਸੀ। ਮਨ ਹੀ ਮਨ Guru Gobind Singh Ji ਮਹਾਰਾਜ ਨੂੰ ਯਾਦ ਕਰਦਿਆਂ ਉਸਨੇ ਅਰਦਾਸ ਕੀਤੀ ਕਿ ਹੇ ਕਲਗੀਧਰ ਪਾਤਸ਼ਾਹ, ਮੈਥੋਂ ਭੁੱਲ ਹੋ ਗਈ ਹੈ ਕਿ ਮੈਂ ਆਪਣੇ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਇਸ ਪੀਰ ਮੂਹਰੇ ਮੱਥਾ ਟੇਕਿਆ। ਮੇਰੀ ਭੁੱਲ ਬਖਸ਼ ਦਿਓ ਤੇ ਮੈਨੂੰ ਆ ਕੇ ਬਚਾਓ। ਗੁਰੂ ਸਾਹਿਬ ਜੀ ਸਭ ਦੇਖ ਰਹੇ ਸਨ ਤੇ ਜਿਵੇਂ ਹੀ ਸਿੰਘ ਨੇ ਸੱਚੇ ਦਿਲੋਂ ਅਰਦਾਸ ਕੀਤੀ ਤਾਂ ਫੌਰਨ ਘੋੜੇ ਤੇ ਸਵਾਰ ਹੋ ਕੇ ਗੁਰੂ ਜੀ ਉੱਥੇ ਆ ਪਹੁੰਚੇ। ਜਾ ਕੇ ਉਹਨਾਂ ਨੇ ਪੀਰ ਨੂੰ ਆਖਿਆ, ਹਾਂ ਭਾਈ, ਤੂੰ ਸਾਡਾ ਸਿੰਘ ਕਿਉਂ ਟੰਗਿਆ ਹੋਇਆ ਹੈ? ਅੱਗੋਂ ਪੀਰ ਬੋਲਿਆ, ਮਹਾਰਾਜ, ਇਹ ਹੁਣ ਆਪ ਜੀ ਦਾ ਸਿੰਘ ਨਹੀਂ ਰਿਹਾ। ਜਦੋਂ ਤੱਕ ਇਹ ਆਪ ਜੀ ਦਾ ਸਿੰਘ ਸੀ, ਮੈਂ ਇਸ ਦਾ ਵਾਲ ਵੀ ਵਿੰਗਾ ਨਹੀਂ ਕਰ ਸਕਿਆ। ਸਾਰੀ ਰਾਤ ਇਹ ਮੇਰੇ ਉੱਪਰ ਸੁੱਤਾ ਰਿਹਾ, ਪਰ ਉਸ ਵੇਲੇ ਇਹ ਆਪ ਜੀ ਦਾ ਸਿੰਘ ਸੀ। ਮੇਰੀ ਇੰਨੀ ਹਿੰਮਤ ਹੀ ਨਾ ਹੋਈ ਕਿ ਇਸ ਨੂੰ ਕੁਝ ਕਰ ਸਕਾਂ, ਔਰ ਜਦੋਂ ਇਸ ਨੇ ਮੇਰੇ ਮੂਹਰੇ ਸਿਰ ਝੁਕਾ ਦਿੱਤਾ ਤਾਂ ਹੁਣ ਇਹ ਮੇਰਾ ਹੋ ਗਿਆ। ਹੁਣ ਮੈਂ ਭਾਵੇਂ ਇਸ ਨੂੰ ਟੰਗ ਦਿਆਂ ਜਾਂ ਫਿਰ ਜ਼ਮੀਨ 'ਚ ਗੱਡ ਦਿਆਂ। ਤਦ ਗੁਰੂ ਸਾਹਿਬ ਨੇ ਉੱਥੇ ਮੌਜੂਦ ਸਭ ਸਿੱਖ ਸੰਗਤਾਂ ਨੂੰ ਬਚਨ ਕੀਤਾ ਕਿ ਸਾਨੂੰ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਲੜ ਲੱਗਣਾ ਚਾਹੀਦਾ ਹੈ। ਜਗ੍ਹਾ ਜਗ੍ਹਾ ਤੇ ਮੱਥੇ ਨਾ ਰਗੜੋ ਤੇ ਆਪਣੇ ਵਾਹਿਗੁਰੂ ਤੇ ਭਰੋਸਾ ਰੱਖੋ। ਬਹੁਤੀਆਂ ਬੇੜੀਆਂ 'ਚ ਪੈਰ ਰੱਖਣ ਵਾਲੇ ਅਕਸਰ ਪਾਰ ਨਹੀਂ ਲੱਗਦੇ। ਫਿਰ ਉਸ ਸਿੰਘ ਨੂੰ ਕਿਹਾ, ਸੱਚੇ ਦਿਲੋਂ ਮੂਲ ਮੰਤਰ ਦਾ ਜਾਪ ਕਰੋ ਤੇ ਅਕਾਲ ਪੁਰਖ ਨੂੰ ਯਾਦ ਕਰੋ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਭਲੀ ਕਰਨਗੇ। ਸਿੰਘ ਨੇ ਉਵੇਂ ਹੀ ਕੀਤਾ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਥੱਲੇ ਆ ਗਿਆ। ਫਿਰ ਪੀਰ ਨੇ ਗੁਰੂ ਸਾਹਿਬ ਦੇ ਅੱਗੇ ਬੇਨਤੀ ਕਰਦਿਆਂ ਕਿਹਾ, ਮਹਾਰਾਜ ਜੀ, ਮੈਨੂੰ ਕਈ ਸੌ ਸਾਲਾਂ ਤੋਂ ਆਪ ਜੀ ਦਾ ਹੀ ਇੰਤਜ਼ਾਰ ਸੀ। ਮੈਂ ਆਪਣੇ ਵੇਲੇ ਦਾ ਬੜਾ ਕਰਾਮਾਤੀ ਪੀਰ ਸੀ, ਪਰ ਮੈਨੂੰ ਹੰਕਾਰ ਆ ਗਿਆ। ਮੈਂ ਲੋਕਾਂ ਨੂੰ ਆਪਣੀਆਂ ਕਰਾਮਾਤਾਂ ਨਾਲ ਡਰਾ ਕੇ ਆਪਣੇ ਮੂਹਰੇ ਮੱਥਾ ਟੇਕਣ ਨੂੰ ਮਜਬੂਰ ਕੀਤਾ ਸੀ। ਫਿਰ ਇੱਕ ਦਿਨ ਇੱਕ ਰੱਬ ਦਾ ਸੱਚਾ ਫਕੀਰ ਇੱਥੇ ਆਇਆ।
ਮੈਂ ਉਸ ਦਾ ਵੀ ਬਹੁਤ ਨਿਰਾਦਰ ਕੀਤਾ। ਉਸ ਫਕੀਰ ਨੇ ਮੈਨੂੰ ਸ਼ਰਾਪ ਦੇ ਦਿੱਤਾ ਕਿ ਤੂੰ ਫੌਰਨ ਪੱਥਰ ਦੀ ਮੜ੍ਹੀ ਵਿੱਚ ਬਦਲ ਜਾਵੇਂ। ਫਕੀਰ ਸੱਚਾ ਬੰਦਾ ਸੀ ਅਤੇ ਉਸ ਦੇ ਬੋਲ ਕਬੂਲ ਹੋ ਗਏ ਤੇ ਮੈਂ ਪੱਥਰ ਬਣ ਗਿਆ। ਫਿਰ ਮੈਂ ਤਰਲਾ ਕੀਤਾ ਕਿ ਹੁਣ ਮੇਰੀ ਖਲਾਸੀ ਕਿਵੇਂ ਹੋਏਗੀ? ਤਦ ਉਸ ਫਕੀਰ ਨੇ ਕਿਹਾ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ 10ਵੇਂ ਜਾਮੇ ਵਿੱਚ ਇੱਥੇ ਆਉਣਗੇ, ਫਿਰ ਤੇਰੀ ਬੰਦ ਖਲਾਸੀ ਹੋਵੇਗੀ। ਪੀਰਾਂ ਦੇ ਪੀਰ Guru Gobind Singh Ji ਮਹਾਰਾਜ, ਮੇਰੇ ਤੇ ਕਿਰਪਾ ਕਰੋ ਤੇ ਮੈਨੂੰ ਮੁਕਤੀ ਦਿਓ। ਤਦ ਗੁਰੂ ਜੀ ਨੇ ਕਿਹਾ ਕਿ ਤੂੰ ਆਪਣੀਆਂ ਕਰਾਮਾਤਾਂ ਨਾਲ ਦੀਨ ਦੁਖੀਆਂ ਨੂੰ ਬਹੁਤ ਤੰਗ ਕੀਤਾ, ਤੈਨੂੰ ਸਜ਼ਾ ਇਸੇ ਜਨਮ ਵਿੱਚ ਮਿਲ ਗਈ। ਹੁਣ ਸੱਚੇ ਦਿਲੋਂ ਆਪਣੇ ਬੁਰੇ ਕਰਮਾਂ ਦੀ ਤੌਬਾ ਕਰ, ਉਸ ਖੁਦਾ ਅੱਗੇ ਅਕਾਲ ਪੁਰਖ ਭਲੀ ਕਰਨਗੇ। Peer ਨੇ ਬਚਨ ਪਾ ਕੇ ਉਵੇਂ ਹੀ ਕੀਤਾ। ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹੋਈ ਤੇ ਉਸ ਦੀ ਜੂਨੀ ਕੱਟੀ ਗਈ। ਇਸ ਸਾਖੀ ਤੋਂ ਸਾਨੂੰ ਸਾਧ ਸੰਗਤ ਜੀ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਐਵੇਂ ਥਾਂ ਥਾਂ ਮੜ੍ਹੀਆਂ ਮਸੀਤਾਂ ਤੇ ਨੱਕ ਨਹੀਂ ਰਗੜਨਾ ਚਾਹੀਦਾ, ਬਸ ਉਸੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਲੜ ਲੱਗਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਨੂੰ ਇਹ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਹ ਸਾਖੀਆਂ ਆਪਣੇ ਦੋਸਤਾਂ, ਮਿੱਤਰਾਂ ਅਤੇ ਰਿਸ਼ਤੇਦਾਰਾਂ ਤੱਕ ਪਹੁੰਚਦੀਆਂ ਜ਼ਰੂਰ ਕਰੋ, ਤਾਂ ਜੋ ਸਾਰੇ ਇਹਨਾਂ ਸਾਖੀਆਂ ਦਾ ਆਨੰਦ ਮਾਣ ਸਕਣ ਅਤੇ ਆਪਣਾ ਜੀਵਨ ਸਫਲ ਕਰ ਸਕਣ ਜੀ।